ਇੱਕ ਅੱਜ ਆਪਾਂ ਹੋਰ ਗੱਲ ਕਰਦੇ ਹਾਂ ਇਹਦੇ ਨਾਲ। ਇੱਕ ਜੂਨ ਨੂੰ ਵੋਟਾਂ ਪਈਆਂ, ਚਾਰ ਜੂਨ ਨੂੰ ਰਿਜ਼ਲਟ ਆਉਂਦਾ ਗਾ। ਅੱਜ ਗਿਆਰਾਂ ਜੂਨ ਹੋ ਗਈ। ਤਰ੍ਹਾਂ ਤਰ੍ਹਾਂ ਦੇ ਲੋਕਾਂ ਦੇ ਸੋਸ਼ਲ ਮੀਡੀਆ ਤੇ ਕਮੈਂਟ ਆ ਰਹੇ ਨੇ। ਕਮੈਂਟ ਕਿਹਦੇ ਵਾਸਤੇ ਆ ਰਹੇ ਨੇ? ਭਗਵੰਤ ਮਾਨ ਦੇ ਲਈ, ਪੰਜਾਬ ਦੇ ਮੁੱਖ ਮੰਤਰੀ ਲਈ। ਕਹਿੰਦੇ ਭਗਵੰਤ ਮਾਨ ਚਾਰ ਜੂਨ ਤੋਂ ਬਾਅਦ ਕੋਮਾ ਦੇ ਵਿੱਚ ਚਲਿਆ ਗਿਆ ਸੀ, ਕਹਿੰਦੇ ਹੁਣ ਬਾਹਰ ਆਇਆਗਾ। ਉਹਦਾ ਅੱਜ ਬਿਆਨ ਆਉਂਦੇ ਨੇ ਹੁਣ, ਉਹ ਵੀ ਤਾਂ ਕਰਕੇ ਕਿ ਆ ਜਿਮਨੀ ਚੋਣ ਹੋਣ ਵਾਲੀ ਹੈ ਜਲੰਧਰ ਵਾਲੀ, ਇੱਕ ਅੱਧੀਆਂ ਹੋਰ ਨੇ। ਤੇ ਕਿਸਾਨਾਂ ਨੂੰ ਵੀ ਜਿਹੜਾ ਇਹ ਵੱਡਾ ਧੱਕਾ ਇਸ ਵੇਲੇ ਭਗਵੰਤ ਮਾਨ ਲਾ ਸਕਦਾ ਗਾ, ਜਿਹੜੀ ਕਿ ਝੋਨੇ ਦੀ ਬਿਜਾਈ ਨੂੰ ਲੈ ਕੇ ਜਿਹੜਾ ਊਸਾ ਤੇ ਜਿਹੜੀ ਦੂਜੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਜਿਹੜੀਆਂ ਵੈਰਾਈਟੀਆਂ ਨੇ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਗਰਾਰੀ ਅੜਦੀ ਜਿਹੜੀ ਨਜ਼ਰ ਆ ਰਹੀ ਆ। ਇੱਕ ਪਾਸੇ ਕਹਿੰਦੇ ਆ ਧਰਤੀ ਹੇਠਲਾ ਪਾਣੀ ਨਾ ਕੱਢਿਆ ਜਾਵੇ, ਇੱਕ ਪਾਸੇ ਕਹਿੰਦਾ ਹੁਣ ਸਾਡੇ ਕੋਲ ਲਾਈਟ ਵਾਧੂ ਆ, ਤੁਸੀਂ ਪੰਦਰਾਂ ਤਰੀਕ ਨੂੰ ਝੋਨਾ ਲਾ ਲਓ। ਹੁਣ ਇਹਨੂੰ ਫਿਕਰ ਕਿੱਧਰ ਵਗ ਗਿਆ? ਜਿਹੜਾ ਇਹਨੂੰ ਪਾਣੀ ਦਾ ਫਿਕਰ ਸੀ, ਜਿਹੜਾ ਕਹਿੰਦਾ ਸੀ ਧਰਤੀ ਹੇਠੋਂ ਪਾਣੀ ਮੁੱਕ ਜੂਗਾ, ਕਿਸਾਨਾਂ ਨੂੰ ਕਹਿੰਦਾ ਸੀ ਤੁਸੀਂ ਝੋਨਾ ਨਾ ਲਾਓ, ਹੁਣ ਕਹਿੰਦਾ ਤੁਸੀਂ ਪੰਦਰਾਂ ਤਰੀਕ ਨੂੰ ਝੋਨਾ ਲਾ ਦਿਓ, ਆਪਣੇ ਕੋਲ ਲਾਈਟ ਵਾਧੂ ਆ। ਕਹਿਣ ਦਾ ਭਾਵ ਕਿ ਹੁਣ ਜਿਹੜੀ ਜਿਮਨੀ ਚੋਣ ਆ ਰਹੀਆਂ ਨੇ, ਚਾਰ ਪੰਜ ਜਿਹੜੀਆਂ ਹੈਗੀਆਂ ਸੀਟਾਂ ਨੇ, ਹੁਣ ਇਹਨੂੰ ਐ ਹੋਇਆ ਪਿਆ ਵੀ ਮੈਂ ਉਹ ਸੀਟਾਂ ਇਹਨਾਂ ਕਿਸਾਨਾਂ ਨੂੰ ਜਿਹੜੀਆਂ ਲਾਈਟ ਪੂਰੀ ਦੇ ਕੇ ਉਹਨਾਂ ਤੋਂ ਝੋਨਾ ਲਵਾ ਦਾਂ ਇੱਕ ਵਾਰੀ, ਉਹਨਾਂ ਤੋਂ ਜਿਹੜੀਆਂ ਮੈਂ ਉਹ ਵੋਟਾਂ ਲੈ ਲਾਂ। ਇਹ ਬੜੇ ਲੋਕ ਨੇ, ਇਹ ਦੋ ਮੂੰਹੇ ਸੱਪ ਹੁੰਦੇ ਨੇ, ਚਾਹੇ ਕੋਈ ਮਰਜ਼ੀ ਪਾਰਟੀ ਵਿੱਚ ਹੋਵੇ, ਇਹਨਾਂ ਦਾ ਕਦੇ ਯਕੀਨ ਨਾ ਕਰੋ। ਇਹਨੂੰ ਪੁੱਛਣਾ ਹੋਵੇ ਹੋਵੇ ਭਗਵੰਤ ਮਾਨ ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਹੁਣ ਜਿਹੜਾ ਪਾਣੀ ਮੁੱਕਦਾ ਜਾਂਦਾ ਸੀ ਧਰਤੀ ਹੇਠਲਾ ਪਾਣੀ, ਹੁਣ ਤੂੰ ਪੰਦਰਾਂ ਜੂਨ ਨੂੰ ਕਹਤਾ ਸਾਡੇ ਕੋਲ ਇੱਕ ਲੱਖ ਤੋਂ ਤੁਸੀਂ ਸਾਰੇ ਜਾਣੇ ਝੋਨਾ ਲਾ ਦਿਓ, ਤੇ ਹੁਣ ਪਾਣੀ ਕਿੱਥੋਂ ਜਿਹੜਾ ਪੂਰਾ ਕਰੇਗਾ, ਪੂਰਾ ਕਿੱਥੋਂ ਹੋਊਗਾ? ਹੁਣ ਨਹੀਂ ਪਾਣੀ ਮੁੱਕੂਗਾ? ਲੋਕਾਂ ਵੱਲੋਂ ਜਿਹੜਾ ਸਾਰੇ ਲੋਕ ਜਾਣਦੇ ਨੇ। ਪਰ ਇੱਕ ਗੱਲ ਜ਼ਰੂਰ ਆ ਕਿ ਐਤਕੀ ਜਿਹੜੀ ਫਰੀਦਕੋਟ ਹਲਕੇ ਵਾਲਿਆਂ ਨੇ ਤੇ ਖਡੂਰ ਸਾਹਿਬ ਹਲਕੇ ਵਾਲਿਆਂ ਨੇ ਜਿਹੜੀ ਦੋ ਕੌਮ ਦੇ ਜਾਇਆਂ ਨੂੰ, ਜਿਹੜੀ ਆਪਾਂ ਕਹਦੇ ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਅਜੇ ਤੱਕ ਜੇਲ੍ਹ ਤੋਂ ਬਾਹਰ ਨਹੀਂ ਕੱਢੇ ਤੇ ਐਮਪੀ ਬਣ ਗਏ ਨੇ। ਉਹ ਦੋ ਜਿਹੜੇ ਨੌਜਵਾਨ ਜਿੱਤਣ ਦੇ ਨਾਲ ਬੜੀਆਂ ਬੜੀਆਂ ਸਰਕਾਰਾਂ ਹੱਲ ਗਈਆਂ, ਬੜਾ ਕੁਝ ਵਾਪਰ ਰਿਹਾ, ਬੜੇ ਬਿਆਨਬਾਜ਼ੀਆਂ ਆ ਰਹੀਆਂ ਨੇ। ਅੱਜ ਬਿੱਟੂ ਨੂੰ ਬੰਦੀ ਸਿੰਘਾਂ ਦਾ ਚੇਤਾ ਆ ਗਿਆ। ਐ ਨਹੀਂ ਕਹਿੰਦੇ ਕਿ ਅਸੀਂ ਮਾੜੀ ਗੱਲ ਆ, ਜੇ ਕਰਦਾ ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ।
ਖੁਦ ਅਸੀਂ ਜਾ ਕੇ ਉਹਦਾ ਧੰਨਵਾਦ ਕਰਾਂਗੇ, ਉਹਦਾ ਖੁਦ ਉਹਨੂੰ ਕਹਾਂਗੇ ਜੇ ਸਾਡੇ ਬੰਦੀ ਸਿੰਘ ਭਾਈ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਜਿੰਨੇ ਵੀ ਜਗਤਾਰ ਸਿੰਘ ਤਾਰਾ, ਜਿਨ੍ਹਾਂ ਨੇ ਸਜ਼ਾ ਪੂਰੀ ਕਰ ਲਈ ਆਪਣੇ ਸਾਰੇ, ਉਹ ਬਰੀ ਹੋ ਗਏ ਆਪਣੇ ਕੇਸਾਂ ਦੇ ਵਿੱਚੋਂ, ਉਹਨਾਂ ਨੂੰ ਕਿਉਂ ਨਹੀਂ ਸਰਕਾਰ ਛੱਡ ਰਹੀ? ਕਹਿੰਦਾ ਸੀ ਮੈਂ ਹੁਣ ਮਿੱਟੀ ਪਾਉਂਗਾ ਤੇ ਸਾਰੇ, ਕਹਿੰਦਾ ਮੈਂ ਰਾਜੋਆਣੇ, ਹਵਾਰਾ, ਜਿੰਨੇ ਵੀ ਜੇ ਸਿੰਘ ਨੇ ਉਹਨਾਂ ਨੂੰ ਮੈਂ ਜੇਲ੍ਹ 'ਚ ਕਢਾਊਂਗਾ। ਇੱਕ ਇਸ ਤੋਂ ਪਹਿਲਾਂ ਇਹਦਾ ਬਿਆਨ ਆਇਆ ਸੀ ਕਿਸਾਨੀ ਸੰਘਰਸ਼ ਵੇਲੇ ਇਸੇ ਰਵਨੀਤ ਬਿੱਟੂ ਦਾ, ਹੁਣ ਮੰਤਰੀ ਲੈ ਲਿਆ, ਉਦੋਂ ਐਮਪੀ ਹੁੰਦਾ ਸੀ ਇਹ, ਉਦੋਂ ਵੀ ਇਹਦਾ ਬਿਆਨ ਆਇਆ ਸੀ, ਕਹਿੰਦਾ ਮੋਦੀ ਜੇ ਕਾਲੇ ਕਾਨੂੰਨ ਤਿੰਨੇ ਰੱਦ ਕਰਦਾਗਾ, ਮੈਂ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ ਸਾਰਿਆਂ ਲਈ ਕਹਿੰਦਾ ਮੈਂ ਮੰਗ ਰੱਖੂੰਗਾ, ਨੰਗੇ ਪੈਰੀ ਜਾਊਂਗਾ ਮੋਦੀ ਦੇ ਕਦਮ ਉਹਦੇ ਉੱਤੇ ਵੀ ਇਹਨਾਂ ਨੂੰ ਛੱਡਿਆ ਜਾਵੇ, ਵੀ ਜੇ ਕਾਨੂੰਨ ਇਹ ਜਿਹੜੇ ਵਾਪਸ ਲੈ ਲਏ। ਉਹਨੇ ਕਾਨੂੰਨ ਵਾਪਸ ਲੈ ਲਏ, ਦੂਜੇ ਦਿਨ ਇਹ ਜਿਹੜਾ ਹੈਗਾ ਗਾ ਉਸੇ ਬਿਆਨ ਤੋਂ ਪਲਟੀ ਮਾਰ ਗਿਆ, ਕਹਿੰਦੇ ਇਹ ਛੱਡਣੇ ਨਹੀਂ ਚਾਹੀਦੇ। ਇਹਨਾਂ ਜਿਹੜੇ ਇਹ ਲੋਕ ਨੇ, ਸਿਆਸੀ ਲੋਕ ਨੇ ਜਿਹੜੇ, ਇਹ ਅਕਿਰਤਕਣ ਲੋਕ ਹੁੰਦੇ ਨੇ, ਇਹਨਾਂ ਤੇ ਬਾਹਲਾ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਚਲੋ ਜੇਕਰ ਕੋਈ ਚੱਜ ਦਾ ਕੰਮ ਕਰਦਾ ਗਾ, ਜੇ ਕੋਈ ਭਲੇ ਦਾ ਕੰਮ ਕਰਦਾ, ਸਿੱਖ ਕੌਮ ਦਾ ਕੰਮ ਕਰਦਾ ਗਾ, ਉਸ ਨੂੰ ਸਲੂਟ ਆ ਤੇ ਉਸ ਦਾ ਮਾਣ ਸਨਮਾਨ ਵੀ ਬਣਦਾ ਗਾ। ਪਰ ਚਾਹੀਦਾ ਸਾਰਿਆਂ ਨੂੰ ਆ, ਚਲੋ ਜੇਕਰ ਕੋਈ ਕਰਦਾ ਗਾ, ਪਰ ਸਾਨੂੰ ਨਹੀਂ ਲੱਗਦਾ, ਕਿਉਂਕਿ ਸਿੱਖ ਕੌਮ ਨੂੰ ਬਹੁਤਾ ਜ਼ਿਆਦਾ ਟਾਈਮ ਹੋ ਗਿਆ, ਚਾਲੀ ਸਾਲ ਹੋ ਗਏ, ਸਾਨੂੰ ਹਾਲੇ ਤੱਕ ਉੱਨੀ ਸੌ ਚੁਰਾਸੀ ਦਾ ਨਿਆਂ ਨਹੀਂ ਮਿਲਿਆ। ਇਸ ਕਰਕੇ ਸਿੱਖ ਕੌਮ ਡਾਵਾਂ ਡੋਲ ਆ, ਕਿਤੇ ਵਿਸ਼ਵਾਸ ਕਰੇ? ਜਿਹਤੇ ਵਿਸ਼ਵਾਸ ਕਰਦਾ ਉਹੀ ਦੋ ਮੂੰਹਾਂ ਸੱਪ ਬਣ ਕੇ ਡੰਗ ਮਾਰਨ ਨੂੰ ਤਿਆਰ ਹੋ ਜਾਂਦਾ ਗਾ। ਤੁਸੀਂ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।